ਆਪ ਜੀ ਨਾਮ ਜਪਿਆ ਕਰੋ। ਜਦੋਂ ਵੀ ਆਪ ਜੀ ਘਰੋਂ ਚੱਲਦੇ ਹੋ, ਪਰਮੇਸ਼ਰ ਦਾ ਨਾਮ, ਵਾਹਿਗੁਰੂ ਦਾ ਨਾਮ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਆਇਆ ਕਰੋ। ਨਾਮ ਜਪਦੇ ਹੀ ਜਾਇਆ ਕਰੋ। ਇੱਥੇ ਵੀ ਜਦੋਂ ਆਪ ਜੀ ਸੇਵਾ ਕਰਦੇ ਹੋ, ਉਦੋਂ ਵੀ ਨਾਮ ਜਪਿਆ ਕਰੋ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਜੋ ਵੀ ਅਸੀਂ ਕਥਾ, ਕੀਰਤਨ, ਵਿਚਾਰ, ਗ੍ਰੰਥ ਜੋ ਵੀ ਪੜ੍ਹਦੇ ਹਾਂ, ਉਹਦਾ ਨਿਚੋੜ ਇਹੀ ਹੈ ਕਿ ਐ ਜੀਵ ਤੂੰ ਨਾਮ ਜਪ। ਜੁਗਾਂ ਜੁਗਾਂਤਰਾਂ ਤੋਂ ਰਿਸ਼ੀ ਮੁਨੀ, ਗੁਰੂ, ਪੀਰ ਪੈਗੰਬਰ ਸਭ ਇਹੀ ਕਹਿੰਦੇ ਨੇ ਕਿ ਐ ਜੀਵ ਤੂੰ ਨਾਮ ਜਪ। ਇੱਕ ਪਰਮੇਸ਼ਰ ਦਾ ਨਾਮ ਹੀ ਹੈ। ਜਿੰਨੀ ਜਿੰਨੀ ਇਕਾਗਰਤਾ ਵਿੱਚ ਤੁਸੀਂ ਨਾਮ ਜਪੋਗੇ, ਓਨਾ ਓਨਾ ਤੁਹਾਡਾ ਸਮਾਂ ਲੇਖੇ ਲੱਗ ਜਾਏਗਾ। ਹੌਲੀ ਹੌਲੀ ਕਰਦੇ ਕਰਦੇ ਦਸ ਮਿੰਟ, ਪੰਦਰਾਂ ਮਿੰਟ ਤੋਂ ਚੱਲ ਪਓ। ਕਰਦੇ ਕਰਦੇ ਜਿੰਨਾ ਤੁਹਾਡਾ ਮਨ ਲੱਗੇ ਨਾ ਲੱਗੇ, ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਓ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਅਗਰ ਕੋਈ ਬਜ਼ੁਰਗ ਉਹਨਾਂ ਕੋਲ ਇਸ਼ਨਾਨ ਨਹੀਂ ਹੁੰਦਾ ਤਾਂ ਚਲੋ ਉਹ ਉਹ ਇਸ਼ਨਾਨ ਬਾਅਦ ਵਿੱਚ ਕਰ ਲਿਆ ਕਰਨ। ਸੋ ਸਾਧ ਸੰਗਤ ਜੀ, ਸਵੇਰੇ ਉੱਠ ਕੇ ਨਾਮ ਵਿੱਚ ਇੰਨੀ ਬਿਰਤੀ ਜੋੜ ਲਓ ਕਿ ਤੁਸੀਂ ਇੰਨਾ ਲੀਨ ਹੋ ਜਾਓ ਨਾਮ ਦੇ ਵਿੱਚ, ਆਪ ਜੀ ਨੂੰ ਪਤਾ ਨਾ ਲੱਗੇ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੋ ਗਿਆ ਹੈ, ਕਿੱਥੇ ਬੈਠੇ ਹਾਂ, ਕਿਹੜਾ ਯੁੱਗ ਚੱਲ ਰਿਹਾ ਹੈ। ਵਾਹਿਗੁਰੂ ਵਿੱਚ ਤੁਹਾਡੀ ਇੰਨੀ ਬਿਰਤੀ ਲੀਨ ਹੋ ਜਾਏ ਕਿ ਵਾਹਿਗੁਰੂ ਦੇ ਨਾਮ ਵਿੱਚ ਤੁਹਾਡਾ ਬਿਰਤ ਕੋਈ ਖਿਆਲ ਨਹੀਂ ਆਉਣਾ ਚਾਹੀਦਾ। ਅਸਲੀ ਨਾਮ ਉਹ ਹੈ। ਜੇਕਰ ਤੁਹਾਡਾ ਇੱਕ ਸਕਿੰਟ ਵੀ ਮਨ ਟਿਕ ਗਿਆ, ਪਤਾ ਨਹੀਂ ਕਿੰਨੇ ਜਨਮਾਂ ਦਾ ਦਾ ਪਾਪ ਵਿੱਚੋਂ ਕੱਟੇ ਜਾਂਦੇ ਨੇ। ਸੋ ਆਪ ਜੀ ਭਾਗਾਂ ਵਾਲਿਓ, ਹੁਣ ਦਾਸ ਜਾਪ ਸ਼ੁਰੂ ਕਰੇਗਾ। ਪਹਿਲੇ ਦਾਸ ਬੋਲੇਗਾ, ਫਿਰ ਸਾਰੇ ਮਾਈ ਭਾਈ। ਸ਼ਰਧਾ, ਨਿਰਮਾਨਤਾ ਤੇ ਚਿੱਤ ਦੀ ਇਕਾਗਰਤਾ, ਇਹ ਇਹ ਤਿੰਨ ਸਹੀ ਅਸੂਲ ਨੇ ਪਰਮੇਸ਼ਰ ਦੇ। ਸ਼ਰਧਾ ਬਣਾਉਣੀ ਗੁਰੂ ਬਚਨਾਂ ਤੇ, ਇਕਾਗਰਤਾ ਬਣਾਉਣੀ, ਨਿਮਰਤਾ। ਜੋ ਜੋ ਜੀਵ ਨੇ ਇਹ ਅਪਣਾ ਲਿਆ, ਉਹਦਾ ਜੀਵ ਬਹੁਤ ਕੁਛ ਬਣ ਜਾਂਦਾ ਹੈ। ਉਹ ਪਹਿ ਸੋ ਪਹਿਲੇ ਦਾਸ ਬੋਲੇਗਾ, ਫਿਰ ਸਾਰੇ ਮਾਈ ਭਾਈ ਇਕੱਠੇ ਬੋਲਿਓ। ਮਨ ਨੂੰ ਇੰਨਾ ਇਕਾਗਰ ਕਰ ਲਓ, ਸਭ ਕੁਝ ਭੁੱਲ ਜਾਓ। ਆਪ ਜੀ ਸਿਰਫ ਇੰਨਾ ਹੀ ਸੋਚੋ ਵੀ ਅਸੀਂ ਪਰਮੇਸ਼ਰ ਦੇ ਚਰਨਾਂ 'ਚ ਬੈਠੇ ਹਾਂ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. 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 Waheguru Waheguru.
Waheguru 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 Waheguru. Waheguru Waheguru. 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 Waheguru.
Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru.
Waheguru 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 Waheguru. Waheguru Waheguru. Waheguru Waheguru. Waheguru Waheguru. Waheguru Waheguru. Waheguru Waheguru. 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 Nanak ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਿਰ। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸਾਧ ਸੰਗਤ ਜੀ, ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸਾਧ ਸੰਗਤ ਜੀ, ਸਾਧ ਸੰਗਤ ਜੀਓ, ਹਰ ਰੋਜ਼ ਆਇਆ ਕਰੋ ਅੰਮ੍ਰਿਤ ਵੇਲੇ ਵੀ, ਸ਼ਾਮ ਨੂੰ ਵੀ। ਸਮਾਂ ਮਿਲਿਆ ਹੈ। ਮਨੁੱਖ ਤਨ ਬੜੀ ਮੁਸ਼ਕਲ ਨਾਲ ਦੁਰਲਭ ਦੇਹ ਹੈ, ਜੋ ਕਿ ਚੁਰਾਸੀ ਲੱਖ ਜੋਨੀ ਭੁਗਤਣ ਤੋਂ ਬਾਅਦ ਮਿਲਦੀ ਹੈ। ਅਗਲਾ ਮਨੁੱਖ ਮਨੁੱਖ ਜੋਨੀ ਉਸ ਜੀਵ ਨੂੰ ਮਿਲੇਗੀ ਜੋ ਪਰਮੇਸ਼ਰ ਦਾ ਨਾਮ ਜਪੇਗਾ। ਇਹ ਪਰਮੇਸ਼ਰ ਦਾ ਅਸੂਲ ਹੈ। ਚੁਰਾਸੀ ਲੱਖ ਜੋਨੀ ਭੁਗਤਣ ਤੋਂ ਬਾਅਦ ਜਾ ਕੇ ਮਨੁੱਖਾਂ ਦੀ ਬਾਣੀ ਵਾਰੀ ਆਉਂਦੀ ਹੈ। ਮਹਾਰਾਜ ਕਹਿੰਦੇ ਮਹਾਰਾਜ ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਲੇਹ ਦੇਹ ਨਹੀਂ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਬੜੇ ਭਾਗਾਂ ਵਾਲਿਓ, ਉੱਤਮ ਦੇਹੀ ਮਨੁੱਖ ਜੋਨੀ, ਇਹਨੂੰ ਜੋ ਕਿ ਦੇਵੀ ਦੇਵਤੇ ਵੀ ਲੋਚਦੇ ਹਨ, ਉਹ ਵੀ ਸੋਚਦੇ ਸਾਨੂੰ ਜਦੋਂ ਕਦੀ ਮਨੁੱਖਾ ਤਨ ਮਿਲੇ, ਅਸੀਂ ਮਹਾਂਪੁਰਸ਼ਾਂ ਦੇ ਚਰਨੀ ਲੱਗ ਕੇ ਨਾਮ ਜਪ ਕੇ ਉਸ ਪਰਮ ਪਦਵੀ ਨੂੰ ਪ੍ਰਾਪਤ ਕਰ ਲਈਏ। ਸਾਧ ਸੰਗਤ ਜੀ, ਆਪ ਜੀ ਰੋਜ਼ ਸੰਗਤ ਕਰਿਆ ਕਰੋ, ਨਾਮ ਜਪਿਆ ਕਰੋ। ਜਿੰਨਾ ਆਪ ਜੀ ਨਾਮ ਜਪੋਗੇ, ਤੁਹਾਡੇ ਦੁੱਖ ਦਲਿੱਦਰ ਵੀ ਦੂਰ ਹੋ ਜਾਣਗੇ। ਸਭ ਤੋਂ ਵੱਡੀ ਦਵਾਈ ਕੀ ਹੈ? ਪਰਮੇਸ਼ਰ ਦਾ ਨਾਮ। ਉਹਨਾਂ ਦੂਜੀ ਦਵਾਈ ਨਹੀਂ ਕੰਮ ਕਰੇਗੀ ਜਿੰਨੇ ਪਰਮੇਸ਼ਰ ਦਾ ਨਾਮ ਜਪੋਗੇ, ਤੁਹਾਡੀਆਂ ਅੱਧੀਆਂ ਤੋਂ ਜ਼ਿਆਦਾ ਬਿਮਾਰੀਆਂ ਪਰਮੇਸ਼ਰ ਦੇ ਨਾਮ ਨੇ ਠੀਕ ਕਰ ਦੇਣੀਆਂ। ਸੋ ਸਾਧ ਸੰਗਤ ਜੀ, ਭਾਈ ਮਨਵੀਰ ਸਿੰਘ ਤੇ ਉਹਨਾਂ ਦਾ ਜੱਥਾ ਜਿਨ੍ਹਾਂ ਨੇ ਇੱਥੇ ਕੰਮ ਸੰਭਾਲਿਆ ਹੈ, ਸਵੇਰੇ ਸ਼ਾਮੀ ਕੀਰਤਨ ਕਰਦੇ ਨੇ, ਚੁਪਹਿਰਾ ਸਾਹਿਬ ਹੁੰਦਾ ਹੈ, ਸਾਨੂੰ ਬਹੁਤ ਖੁਸ਼ੀ ਹੈ। ਆਇਆ ਕਰੋ, ਇਹਨਾਂ ਦਾ ਕੀਰਤਨ ਸਰਵਣ ਕਰਿਆ ਕਰੋ, ਤੁਹਾਡਾ ਭਲਾ ਹੋਇਆ। ਵਾਹਿਗੁਰੂ ਖਾਲਸਾ, ਵਾਹਿਗੁਰੂ।